ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਸਾਰੇ ਦਰਸ਼ਕਾਂ ਨੂੰ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਘਰ ਬੈਠੇ ਸਾਡੇ ਲੋਕ ਗੀਤਾਂ ਦਾ ਆਨੰਦ ਮਾਣ ਰਹੇ ਹੋਵੋਗੇ। ਸੋ ਅੱਜ ਮੈਂ ਬਹੁਤ ਪਿਆਰੇ ਜਿਹੇ ਦੋਹੇ, ਬਹੁਤ ਸਾਰੀਆਂ ਭੈਣਾਂ ਕਹਿੰਦੀਆਂ ਹੁੰਦੀਆਂ ਕਿ ਡੋਲੀ ਤੋਰਨ ਸਮੇਂ ਦੇ ਦੋਹੇ ਦੱਸੋ, ਤੇ ਅੱਜ ਉਹ ਦੋਹੇ ਤੁਹਾਡੇ ਸਾਹਮਣੇ ਪੇਸ਼ ਕਰਾਂਗੀ। ਬਿਲਕੁਲ ਨਵੇਂ ਜਿਹੇ ਦੋਹੇ ਆ। ਜਦੋਂ ਧੀ ਤੁਰਦੀ ਹੈ, ਹਨਾ, ਜਦੋਂ ਇਹ ਲੋਕ ਗੀਤ ਵੀ ਗਾਏ ਜਾਂਦੇ ਨੇ, ਦੋਹੇ ਵੀ ਲਾਏ ਜਾਂਦੇ ਨੇ, ਤਾਂ ਉਹਨਾਂ ਦੋਹਿਆਂ ਦੇ ਵਿੱਚ ਨਾ ਇੱਕ ਸਮਝ, ਇੱਕ ਸਿੱਖਿਆ ਇੰਨੀ ਕੁ ਵਧੀਆ ਹੁੰਦੀ ਹੈ ਕਿ ਉਸ ਸਮੇਂ ਜਿਹੜਾ ਮਾਹੌਲ ਹੁੰਦਾ ਏ, ਉਹ ਬੜਾ ਹੀ ਗਮਗੀਨ ਹੋ ਜਾਂਦਾ ਏ। ਤੇ ਜਿਹੜੇ ਅੱਜ ਮੈਂ ਦੋਹੇ ਤੁਹਾਨੂੰ ਸੁਣਾਉਣ ਲੱਗੀ ਹਾਂ, ਇਹਦੇ ਵਿੱਚ ਇਹ ਦੋਹੇ ਤੁਹਾਨੂੰ ਬਿਲਕੁਲ ਸਾਫ਼ ਕਰ ਦੇਣਗੇ ਕਿ ਜਿਹੜੀ ਇੱਕ ਖਾਨਦਾਨੀ ਧੀ ਹੁੰਦੀ ਹੈ, ਇੱਕ ਇੱਜ਼ਤ ਨਾਲ ਆਪਦੇ ਘਰ ਜਾਣ ਵਾਲੀ ਧੀ ਹੁੰਦੀ ਹੈ, ਤੇ ਉਹ ਕਿੱਦਾਂ ਨੇਕੀ ਆਪਦੇ ਨਾਲ ਲੈ ਕੇ ਜਾਂਦੀ ਹੈ, ਹਨਾ, ਕਿੱਦਾਂ ਮਾਪਿਆਂ ਦੀ ਪੱਤ ਰੱਖਦੀ ਹੈ। ਸੋ ਸਾਰੀਆਂ ਧੀਆਂ ਦੇ ਹਿੱਸੇ ਇਹ ਚੀਜ਼ਾਂ ਆਉਣ, ਮੈਂ ਵਾਰ-ਵਾਰ ਇਹ ਗੱਲ ਕਹਿੰਦੀ ਹੁੰਦੀ ਹਾਂ, ਵਾਹਿਗੁਰੂ ਸਾਰਿਆਂ ਨੂੰ ਸੁਮੱਤ ਬਖਸ਼ੇ। ਸੋ ਪੇਸ਼ ਨੇ ਤੁਹਾਡੇ ਸਾਹਮਣੇ ਡੋਲੀ ਤੋਰਨ ਸਮੇਂ ਦੇ ਦੋਹੇ।
ਤੁਰ ਚੱਲੀ ਭੈਣੇ, ਤੁਰ ਚੱਲੀ ਭੈਣੇ, ਲੰਘੀ ਜੰਡ ਨੀ ਕਰੀਰ। ਖੜੀਆਂ ਰੋਵਣ ਸਹੇਲੀਆਂ, ਨਾਲੇ ਖੜੇ ਰੋਣ ਤੇਰੇ ਨੀ ਅੰਤੋਂ ਪਿਆਰੀਏ ਵੀਰ। ਦਿਨ ਚੜ੍ਹਿਆ ਪੌ ਫੁੱਟੀ ਭੈਣੇ, ਮੁਰਗੇ ਨੇ ਦਿੱਤੀ ਨੀ ਬਾਂਗ। ਚੰਦ ਨਾ ਲਾਵਾਂ ਲੈ ਲਈਆਂ, ਤੇਰੇ ਮੋਤੀ ਕੀਤੇ ਨੀ ਭੈਣੇ ਮੇਰੀਏ ਦਾਨ। ਸੂਹੇ ਤਾਂ ਤੇਰੇ ਕੱਪੜੇ ਭੈਣੇ, ਕੋਈ ਕਾਲੇ ਤੇਰੇ ਨੀ ਕੇਸ। ਧੰਨ ਜਿਗਰਾ ਤੇਰੇ ਬਾਪ ਦਾ, ਜਿਹਨੇ ਘੱਲੀ ਪਰਾਏ ਨੀ ਅੰਤੋਂ ਪਿਆਰੀਏ ਦੇਸ। ਔ ਗਈ ਨੀ ਭੈਣੇ, ਔ ਗਈ ਭੈਣੇ, ਕੋਈ ਜਾਂਦੀ ਦਾ ਡਿੱਗਿਆ ਨੀ ਰੁਮਾਲ। ਧੰਨ ਧੰਨ ਮਾਪੇ ਆਖਦੇ, ਤੂੰ ਤਾਂ ਨੇਕੀ ਲੈ ਗਈ ਨੀ ਅਕਲਾਂ ਵਾਲੀਏ ਨਾਲ।
ਜਿੱਦੇ ਭੈਣੇ ਤੂੰ ਜੰਮੀ ਭੈਣੇ, ਦਿਨ ਸੀ ਮੰਗਲ ਨੀ ਵਾਰ। ਮਾਪੀਂ ਸੋਭਾ ਪਾ ਗਈ, ਆਪਦੀ ਨੇਕੀ ਲੈ ਗਈ ਨੀ ਅੰਤੋਂ ਪਿਆਰੀਏ ਨਾਲ। ਕੋਠੇ ਤੇ ਦੋ ਬੱਤਖਾਂ ਸੱਜਣੋ, ਕਰਦੀਆਂ ਬੱਤੋ ਜੀ ਬਾਤ। ਧੀਆਂ ਵਾਲਿਆਂ ਦੀ ਬੇਨਤੀ, ਕੋਈ ਬੰਨ੍ਹ ਖੜੋਤੇ ਵੇ ਸੋਹਣਿਓ ਸੱਜਣੋ ਹਾਥ। ਨੰਗੇ ਪੈਰੀਂ ਮੇਰਾ ਵੀਰ ਖੜ੍ਹਾ ਸੱਜਣੋ, ਤੁਹਾਡੇ ਪੁੱਤਾਂ ਪੋਤਿਆਂ ਦੇ ਵੇ ਹਾਣ। ਭੈਣਾਂ ਨੂੰ ਤੋਰਨ ਲੱਗਿਆ, ਤੁਹਾਨੂੰ ਨਿਉ ਨਿਉ ਕਰੇ ਵੇ ਸੋਹਣਿਓ ਕੰਨ ਕਰਕੇ ਸਲਾਮ। ਉੱਚਾ ਬੁਰਜ ਲਾਹੌਰ ਦਾ ਜੀਜਾ, ਨੀਵਾਂ ਰੱਖਿਓ ਵੇ ਬਾਰ। ਭੈਣ ਮੇਰੀ ਨੂੰ ਇਉਂ ਰੱਖਿਓ ਜਿਵੇਂ ਗਲ 'ਚ ਫੁੱਲਾਂ ਦਾ ਵੇ ਜੀਜਾ ਕੰਨ ਕਰੀਂ ਹਾਰ।
ਸੋ ਕਿਵੇਂ ਦੇ ਲੱਗੇ ਦੋਹੇ ਜੀ? ਇੱਕ ਇੱਕ ਜਿਹੜਾ ਸ਼ਬਦ ਹੈ, ਇੱਕ ਇੱਕ ਜੋ ਗੱਲ ਹੈ ਨਾ, ਉਹ ਇਹਨਾਂ ਦੋਹਿਆਂ ਦੇ ਵਿੱਚ ਸੁਣਨ ਵਾਲੀ ਹੈ ਕਿ ਕਿੰਨੇ ਅਰਥਾਂ ਨਾਲ ਭਰੇ ਹੋਏ ਨੇ ਇਹ ਦੋਹੇ, ਕਿੰਨੀਆਂ ਸੋਹਣੀਆਂ ਗੱਲਾਂ ਕੀਤੀਆਂ ਹਨਾ, ਕਿ ਭਲਾ ਵੱਡੀ ਉਮਰ ਦਾ ਭਰਾ ਹੋਵੇ ਤੇ ਉਹ ਵੀ ਮਤਲਬ ਹੱਥ ਜੋੜ ਕੇ ਖੜ੍ਹਾ ਹੁੰਦਾ ਹੈ ਆਪਦੀ ਭੈਣ ਨੂੰ ਜਦੋਂ ਵਿਦਾ ਕਰਦਾ ਹੈ। ਸੋ ਸਭ ਨੂੰ ਚੰਗੇ ਰਿਸ਼ਤੇ ਨਾਤੇ ਮਿਲਣ ਰੱਬ ਕਰਕੇ ਹਨਾ, ਤੇ ਚੰਗੇ ਹੱਥ ਜੁੜਨ ਆਪਸ ਦੇ ਵਿੱਚ। ਸੋ ਧੀ ਵਾਲਿਆਂ ਨੂੰ ਪੁੱਤ ਵਾਲਿਆਂ ਦੀ ਕਦਰ ਕਰਨੀ ਚਾਹੀਦੀ ਹੈ ਤੇ ਪੁੱਤ ਵਾਲਿਆਂ ਨੂੰ ਧੀ ਵਾਲਿਆਂ ਦੀ ਕਦਰ ਕਰਨੀ ਚਾਹੀਦੀ ਆ, ਕਿਉਂਕਿ ਅਸੀਂ ਅਕਸਰ ਹੀ ਘਰ 'ਚ ਬੈਠ ਕੇ ਗੱਲਾਂ ਕਰਦੇ ਹੁੰਦੇ ਹਾਂ ਕਿ ਹੁਣ ਕੁੜੀਆਂ ਦੀ ਇੰਨੀ ਕੁ ਜ਼ਿਆਦਾ ਸੰਖਿਆ ਘਟੀ ਪਈ ਹੈ। ਤੇ ਸੋ ਕਦਰ ਕਰਿਆ ਕਰੋ ਬਈ, ਧੀਆਂ ਨੂੰ ਵੀ ਬੇਨਤੀ ਆ ਕਿ ਸਿਆਣੀਆਂ ਬਣ ਕੇ ਰਿਹਾ ਕਰੋ, ਸਹੁਰਿਆਂ ਦੀ ਇੱਜ਼ਤ ਕਰਿਆ ਕਰੋ ਤੇ ਇੱਜ਼ਤ ਕਮਾਇਆ ਕਰੋ, ਕਿਉਂਕਿ ਇੱਜ਼ਤ ਕਰੋਗੇ ਤਾਂ ਇੱਜ਼ਤ ਆਪਦੇ ਆਪ ਮਿਲੂਗੀ ਤੁਹਾਨੂੰ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।